ਬਿਲਕੁਲ ਪੰਜਾਬ ਦੇ ਅੰਦਰ ਜਿਹੜਾ ਕਣਕ ਦੀ ਖਰੀਦ ਦੇ ਮਤਲਬ ਸਿਲਸਿਲੇ ਦੇ ਤਹਿਤ ਅੱਜ ਮੈਂ ਫੇਰ ਆਪਣੀ ਦਾਣਾ ਮੰਡੀ ਤਾਰਾਗੜ ਦੇ ਵਿੱਚ ਆਇਆ ਸੋ ਡੇ ਬਾਏ ਡੇ ਜਿਹੜਾ ਵੀਟ ਦੀ ਪ੍ਰੋਕੂਰਮੈਂਟ ਦਾ ਸੀਜ਼ਨ ਆ ਉਹ ਭੀਗਤੇ ਜਾ ਰਿਹਾ ਸਾਰੇ ਪੰਜਾਬ ਦੇ ਅੰਦਰ ਹੀ ਸੋ ਹੁਣ ਤੱਕ ਪੰਜਾਬ ਦੀਆਂ ਮੰਡੀਆਂ ਦੇ ਵਿੱਚ 28 ਲੱਖ ਐਮਟੀ ਦੇ ਕਰੀਬ ਜਿਹੜੀ ਉਹ ਅਰਾਈਵਲ ਪਹੁੰਚੀ ਆ ਔਰ ਇਹਦੇ ਵਿੱਚੋਂ 24.5 ਲੱਖ ਦੇ ਕਰੀਬ ਜਿਹੜੀ ਆ ਉਹ ਅਸੀਂ ਖਰੀਦ ਚੁੱਕੇ ਆ ਤੇ ਲਗਭਗ 2500 ਕਰੋੜ ਰੁਪਈਆ ਜਿਹੜਾ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਜੋ ਐਮਐਸਪੀ ਦੇ ਮੁਤਾਬਕ ਬਣਦਾ ਉਹ ਪਾਇਆ ਜਾ ਚੁੱਕਿਆ ਸੋ ਲਗਾਤਾਰ ਮਾਨਜੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇਹ ਹਦੇਸ ਹੈ ਕੀ ਪ੍ਰਕਿਓਰਮੈਂਟ ਦੇ ਦੌਰਾਨ ਮੰਡੀ ਦੇ ਅੰਦਰ ਕਿਸਾਨ ਨੂੰ ਮਜ਼ਦੂਰ ਨੂੰ ਆਰਤੀ ਨੂੰ ਕਿਸੇ ਕਿਸੇ ਨੂੰ ਦਿੱਕਤ ਨਾ ਹੋਵੇ ਇਹਦੇ ਲਈ ਲਗਾਤਾਰ ਜੋ ਪ੍ਰਬੰਧ ਕੀਤੇ ਹੋਣਾ ਦਾ ਮੈਂ ਖੁਦ ਮੰਡੀਆਂ 'ਚ ਜਾ ਕੇ ਮੇਰੀ ਸਾਰੀ ਜਿਹੜੇ ਮੇਰੇ ਅਫੀਸਰ ਸਹਿਬਾਨ ਨੇ ਉਹ ਵੀ ਲਗਾਤਾਰ ਪਲ-ਪਲ ਦੀ ਨਿਗ੍ਹਾ ਰੱਖ ਰਹੇ ਆ ਸੋ ਜਿਹੜਾ ਸਾਨੂੰ ਕੇਂਦਰੀ ਪੂਲ ਦੇ ਲਈ 124 ਲੱਖ ਐਮਪੀ ਦਾ ਟਾਰਗੇਟ ਮਿਲਿਆ ਔਰ ਜਿਸ ਕਿਸਮ ਦੀ ਬੰਪਰ ਫਸਲ ਪੰਜਾਬ ਦੀ ਮੰਡੀਆਂ 'ਚ ਆ ਰਹੀ ਹੈ ਮੈਨੂੰ ਲੱਗਦਾ ਵੀ ਅਸੀਂ ਬੜਾ इजीली ਉਹ ਟਾਸਕ ਵੀ ਪੂਰਾ ਕਰਾਂਗੇ ਉਹ ਜਿਹੜੀ ਬੰਪਰ ਫਸਲ ਆ ਰਹੀ ਹੈ ਇਹ ਜਿੱਥੇ ਕਿਸਾਨ ਨੂੰ ਇਹਦਾ ਲਾਭ ਹੈਗਾ ਉਹਦੇ ਨਾਲ ਦੀ ਨਾਲ ਜਿਹੜਾ ਕੇਂਦਰੀ ਪੂਲ ਦੇ ਅੰਦਰ ਵੀ ਇੱਕ ਵੱਡਾ ਹਿੱਸਾ ਐਕਸਟਰਾ ਜਿਹੜਾ ਉਹ ਪੰਜਾਬ ਤੋਂ ਜਾਊਗਾ ਸੋ ਲਗਾਤਾਰ ਪੰਜਾਬ ਦੇ ਅੰਦਰ ਬਕ ਬਕ ਜਿਹੜੀਆਂ ਮੰਡੀਆਂ ਨੇ ਚਾਹੇ ਉਹ ਰੋਪੜ ਦੀ ਮੰਡੀ ਹੋਵੇ ਬੰਗੇ ਦੀ ਮੰਡੀ ਹੋਵੇ ਚਾਹੇ ਉਹ ਖਰੜ ਦੀ ਮੰਡੀ ਹੋਵੇ ਜਾਂ ਹੋਰ ਜਿੱਥੇ ਮੈਂ ਪੰਜਾਬ ਚ ਗਿਆ ਜਾਂ ਅੱਜ ਮੈਂ ਪਠਾਨਕੋਟ ਜ਼ਿਲ੍ਹੇ ਚ ਆਇਆ ਸੋ ਕਿਸੇ ਕਿਸਮ ਦੀ ਦਿੱਕਤ ਜਿਹੜੀ ਉਹ ਕਿਸਾਨ ਨੂੰ ਨਹੀਂ ਆ ਰਹੀ ਤੇ ਸਾਡਾ ਜੋ ਵਾਅਦਾ ਸਰਕਾਰ ਦਾ ਕਿ 24 ਘੰਟੇ ਦੇ ਵਿੱਚ ਵਿੱਚ ਜਿਹੜੀ ਉਹ ਪੇਮੈਂਟ ਉਹ ਕਿਸਾਨ ਦੇ ਖਾਤੇ 'ਚ ਪਾਵਾਂਗੇ ਸੋ ਕਿਸਾਨ ਵੀਰਾਂ ਨੂੰ ਅਪੀਲ ਆ ਕਿ ਚੜ੍ਹਦੀ ਕਲਾ ਚਾਹਣ ਅਸੀਂ ਸਾਰੇ ਪ੍ਰਬੰਧ ਕੀਤੇ ਆ ਚਾਹੇ ਬਾਰਦਨ ਦਾ ਸਵਾਲ ਆ ਚਾਹੇ ਕਰੇਟਰਾਂ ਦਾ ਚਵਾਲ ਆ ਚਾਹੇ ਤਰਪਾਲਾਂ ਦਾ ਸਵਾਲ ਆ ਹਰੇਕ ਤਰ੍ਹਾਂ ਦੇ ਪ੍ਰਬੰਧ ਕਰਕੇ ਅਸੀਂ ਜਿਹੜਾ ਆ ਉਹ ਕਿਸਾਨ ਦਾ ਇਕੱਲਾ ਇਕੱਲਾ ਦਾਣਾ ਮੰਡੀ 'ਚ ਚੱਕਾ